ਨੀਹਾਂ ਚ ਚਿਣਨ ਤੋਂ ਬਾਅਦ ਕੀ ਉਹ ਡਿੱਗ ਪਈਆਂ ਸੀ ਜਾਂ ਸਾਹਿਬਜ਼ਾਦੇ ਉਦੋਂ ਤੱਕ, ਕਿ ਤੁਸੀਂ ਪਹਿਲਾਂ ਸ਼ੁਰੂ ਚ ਦੱਸਿਆ ਜਦੋਂ ਆਪਾਂ ਇੰਟਰਵਿਊ ਸ਼ੁਰੂ ਕੀਤੀ ਕਿ ਫਿਰ ਗਲੇ ਕੱਟੇ ਗਏ ਔਰ ਬਹੁਤ ਦੇਰ ਤੱਕ ਸਾਹਿਬਜ਼ਾਦੇ ਤੜਫਦੇ ਰਹੇ ਹੈ।
ਸਾਡੇ ਸਰੋਤ ਇਹ ਦੱਸਦੇ ਆ, ਬੰਸਾਵਲੀ ਨਾਮਾ ਵੀ ਗੁਰੂ ਕੇਸਰ ਸਿੰਘ ਛਿੱਬਰ ਵੀ ਲਿਖਦੇ ਆ, ਹੋਰ ਇਤਿਹਾਸਕਾਰ ਕਾਫੀ ਸਰੋਤ ਨੇ ਕਿ ਪਹਿਲਾਂ ਨੀਂਹ ਉਸਰੀ ਹੈ, ਸਾਹਿਬਜ਼ਾਦੇ ਬੇਹੋਸ਼, ਜਬ ਦੀਵਾਰੇ ਦਬਾਓ ਸੇ ਹਬਸੇ ਦਮ ਹੁਆ। ਜੋਗੀ ਜੀ ਲਿਖਦੇ, ਕਹਿੰਦੇ ਦੌਰਾਨੇ ਖੂਨ ਰੁਕਨੇ ਲੱਗਾ। ਦੌਰਾਨੇ ਮਤਲਬ ਬਲੱਡ ਪ੍ਰੈਸ਼ਰ ਹੈ ਤਾਂ ਜਿਸਮ ਮਤਲਬ ਸੋਹਲ ਕਲੀਆਂ ਵਰਗੇ ਨੇ ਨਾ, ਤੇ ਅਸੀਂ ਵੇਖਦੇ ਹਾਂ ਵੀ ਮਾਵਾਂ ਰਾਤ ਨਾ ਬੱਚੇ ਦਾ ਮੂੰਹ ਵੀ ਢੱਕ ਕੇ ਰੱਖਣਾ, ਤੇ ਇਹ ਵੀ ਵੇਖਦੀਆਂ ਵੀ ਪੱਲਾ ਮੂੰਹ ਤੇ ਨਾ ਪਏ ਸਾਹ ਦੀ, ਫਿਰ ਉਹ ਐਂ ਕੂਹਣੀ ਕਰਕੇ ਨਾ ਸਾਰੀ ਰਾਤ ਬਾਂਹ ਭਾਵੇਂ ਆਕੜ ਜੇ ਤੇ ਉਹਨੂੰ ਠੰਡ ਤੋਂ ਵੀ ਬਚਾਉਂਦੀਆਂ ਤੇ ਮੂੰਹ ਤੇ ਵੀ ਨਹੀਂ ਕੱਪੜਾ ਆਉਣ ਦਿੰਦੀਆਂ। ਹੁਣ ਸਾਹ ਰੁਕੇ, ਦੀਵਾਰ ਜਦੋਂ ਆਕਸੀਜਨ ਮੁੱਕ ਗਈ, ਫੇਫੜੇ ਲਰਜ ਉੱਠੇ ਹੋਣਗੇ, ਅੰਦਰ ਦਾ ਸਾਰਾ ਸਿਸਟਮ। ਉਹ ਬੜੇ ਸੋਹਣੇ ਬੋਲ ਲਿਖੇ ਆ, ਜਬ ਦੀਵਾਰੇ ਦਬਾਓ ਸੇ ਹਬਸੇ ਦਮ ਹੁਆ, ਦੌਰਾਨੇ ਖੂਨ ਰੁਕਨੇ ਲੱਗਾ ਔਰ ਸਾਂਸ ਕਮ ਹੁਆ, ਬੋਲੇ ਤਬ ਦੋਨੋਂ ਬਾਜ਼ਾਹਿਰ ਸਿਤਮ ਹੁਆ। ਬਾਬਾ ਜੋਰਾ ਸਿੰਘ ਫਤਿਹ ਸਿੰਘ ਕਹਿਣ ਲੱਗੇ ਵੀ ਮਾਂ ਜੀ ਨੇ ਬੜੀਆਂ ਵਾਰਤਾ ਸੁਣਾਈਆਂ ਸੀ, ਆਹ ਤੇ ਬੜੀ ਅਚਰਜ, ਇਹ ਤੇ ਸਿਤਮ ਇੰਤਹਾ ਵਾਲੀ ਗੱਲ ਹੈ। ਫਿਰ ਕਹਿੰਦੇ ਨਹੀਂ ਨਹੀਂ, ਇਹਨੂੰ ਸਿਤਮ ਨਹੀਂ ਕਹਿਣਾ, ਇਹਨੂੰ ਇਹ ਨਹੀਂ ਕਹਿਣਾ ਵੀ ਇਹ ਪਾਪ ਹੋਇਆ, ਇਹਨੂੰ ਕਹਿਣਾ ਬਖਸ਼ਿਸ਼ ਹੋਈ ਹੈ। ਬਾਤਨ ਪੰਥ ਪੇ, ਬਾਤਨ ਮਤਲਬ ਜ਼ਾਹਰਾ ਤੌਰ ਤੇ ਵੀ ਜਿੰਨਾ ਸਾਡੇ ਤੇ ਜ਼ੁਲਮ ਹੋਏਗਾ ਓਨਾ ਪੰਥ ਦੀ ਝੋਲੀ 'ਚ ਖੁਸ਼ੀਆਂ ਪੈਣਗੀਆਂ। ਬਾਤਨ ਪੰਥ ਪੇ ਖੁਦਾ ਕਾ ਕਰਮ ਹੁਆ, ਇਹ ਰੱਬ ਦੀ ਬਖਸ਼ਿਸ਼ ਹੋ ਰਹੀ ਹੈ, ਅਸੀਂ ਕੰਡੇ ਚੁਗਾਂਗੇ, ਪੰਥ ਸੁੱਖ ਦੀ ਨੀਂਦ ਸੋਏਗਾ। ਅਸੀਂ ਕਰਜ਼ਦਾਰ ਹਾਂ ਇਸ ਧਰਤੀ ਦੇ। ਮੈਂ ਤਾਂ ਕਹਿੰਦਾ ਹੁੰਦਾ ਥਾਂ ਥਾਂ ਵੀ ਤੁਹਾਡੇ ਸਿਰ ਤੇ ਕਰਜ਼ਾ ਆ, ਉਹ ਕਰਜ਼ਾ ਨਹੀਂ ਉਤਰਨਾ, ਪਰ ਜਦੋਂ ਕਿਤੇ ਦੁਨੀਆ 'ਚ ਵਸਦੇ ਸਿੱਖੋ, ਇੱਥੇ ਆਓ, ਇੱਕ ਰਾਤ ਕੱਟੋ, ਉਸ ਦੀਵਾਰ ਕੋਲ ਬੈਠੋ, ਘਰਾਂ 'ਚ ਬੈਠੇ ਹੋ, ਆਪਣੀ ਸੁਰਤ ਨੂੰ ਇੱਥੇ ਲੈ ਕੇ ਆਓ। ਰੋਜ਼ ਰਾਤ ਰਜਾਈਆਂ 'ਚ, ਨਿੱਘ 'ਚ, ਹੀਟ 'ਚ ਬੱਚਿਆਂ ਨੂੰ ਸੁਲਾਉਂਦਿਆਂ ਚੇਤੇ ਕਰਾ ਦਿਓ ਕਿ ਇਹ ਕਿਸ ਕੀਮਤ ਤੇ ਮਿਲੇ ਸੁੱਖ ਨੇ। ਉਹਨਾਂ ਦੇ ਮੂੰਹ 'ਚ ਗਰਾਈਆਂ ਪਾਉਂਦਿਆਂ ਯਾਦ ਕਰਾ ਦਿਓ ਕਿ 3 ਰਾਤਾਂ ਮੇਰੇ ਸਾਹਿਬ ਦੇ ਲਾਲਾਂ ਨੂੰ ਰੋਟੀ ਨਹੀਂ ਸੀ ਮਿਲੀ। ਜਿਹੜੀ ਅਸੀਂ ਅੱਜ ਸੁੱਖ ਭੋਗ ਰਹੇ ਹਾਂ, ਉਹਨਾਂ ਦੀ ਕਮਾਈ ਖਾ ਰਹੇ ਹਾਂ ਅਸੀਂ। ਸੱਚੀ ਮੁੱਚੀ ਰੋਜ਼ ਕਹਿੰਦੇ ਆ ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਪਰ ਜ਼ੁਲਮ ਦੀ ਕਿੰਨੀ ਹੱਦ ਹੈ ਕਿ ਕਿਵੇਂ ਹੱਥ ਚੱਲੇ ਹੋਣਗੇ, ਕਿਵੇਂ ਕਟਾਰ ਨਾਲ ਜਾਂ ਜਿਸ ਵੀ ਚੀਜ਼ ਨਾਲ ਸਾਹਿਬਜ਼ਾਦਿਆਂ ਦੇ ਗਲੇ ਕੱਟੇ, ਕਿ ਉਹ ਕੈਸੇ ਸ਼ਖਸ ਹੋਣਗੇ, ਉਹ ਕੈਸੇ ਇਨਸਾਨ ਦੁਨੀਆ ਤੇ।
ਅੱਜ ਵਰਗੇ ਹੀ ਹੋਣਗੇ ਜੀ, ਜਿਨ੍ਹਾਂ ਨੇ ਜਿਉਂਦਿਆਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ, ਗਰਭਵਤੀਆਂ ਦੇ ਮੂੰਹ 'ਚ ਪੈਟਰੋਲ ਪਾ ਕੇ ਅੱਗ ਲਾਈ, ਨਵ ਜੰਮਿਆਂ ਨੂੰ ਸਟੋਪਾਂ ਤੇ ਰੱਖ ਰੱਖ ਕੇ ਭੁੰਨਿਆ, ਪਦਵੀਆਂ ਤੇ ਬੈਠੇ ਚਿੱਟ ਕੱਪੜੀਏ ਬੰਦਿਆਂ ਦੇ ਰੂਪ 'ਚ। ਇਦਾਂ ਦੇ ਰਾਖਸ਼ ਅੱਜ ਵਰਗੇ ਸੀ, ਅੱਜ ਵੀ ਹੈਗੇ ਆ ਸਾਹਮਣੇ ਸਾਰਾ ਕੁਝ।